ਪੰਜਾਬ ਦੇ ਵਿੱਚ ਠੰਡ ਦਾ ਕਹਿਰ ਦਿਨ ਬ ਦਿਨ ਵਧਦਾ ਹੋਇਆ ਨਜ਼ਰ ਆ ਰਿਹਾ ਤੇ ਉੱਤੋਂ ਧੁੰਦ ਪੈਣੀ ਸ਼ੁਰੂ ਹੋ ਚੁੱਕੀ। ਧੁੰਦਾਂ ਦੇ ਕਰਕੇ ਸੜਕਾਂ ਦੇ ਉੱਤੇ ਕਈ ਵੱਡੇ ਹਾਦਸੇ ਵਾਪਰ ਜਾਂਦੇ ਨੇ, ਜਿਨ੍ਹਾਂ ਹਾਦਸਿਆਂ ਦਾ ਦੁੱਖ ਫਿਰ ਪਰਿਵਾਰਾਂ ਨੂੰ ਝੱਲਣਾ ਪੈਂਦਾ। ਤਾਂ ਪਰਿਵਾਰ ਇਹ ਹਾਦਸੇ ਦਾ ਸ਼ਿਕਾਰ ਨਾ ਹੋਣ, ਕੋਈ ਆਮ ਵਿਅਕਤੀ ਹਾਦਸੇ ਦਾ ਸ਼ਿਕਾਰ ਨਾ ਹੋਵੇ, ਇਸ ਕਰਕੇ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਵੱਖਰੇ ਉਪਰਾਲੇ ਜ਼ਰੂਰ ਕੀਤੇ ਜਾਂਦੇ ਨੇ, ਕਿਉਂਕਿ ਧੁੰਦ ਦੇ ਵਿੱਚ ਵਿਜ਼ੀਬਿਲਟੀ ਘਟ ਜਾਂਦੀ ਆ, ਸਾਹਮਣੇ ਜੋ ਕੋਈ ਗੱਡੀ ਜਾ ਰਹੀ ਹੁੰਦੀ ਆ ਤਾਂ ਉਸ ਦੇ ਨਾਲ ਟਕਰਾਣ ਦੇ ਕਰਕੇ ਵੀ ਹਾਦਸੇ ਹੋ ਜਾਂਦੇ ਨੇ, ਕੋਈ ਸਾਈਡ ਦੇ ਉੱਤੇ ਗੱਡੀ ਖੜੀ ਹੁੰਦੀ ਆ ਉਸ ਦੇ ਨਾਲ ਹਾਦਸੇ ਹੋ ਜਾਂਦੇ ਨੇ। ਪਰ ਧੁੰਦ ਦੇ ਵਿੱਚ ਕਈ ਤਾਂ ਫੋਗ ਲਾਈਟਾਂ ਲਗਾ ਲੈਂਦੇ ਨੇ, ਪਰ ਰਿਫਲੈਕਟਰ ਸੇਵਾ ਸ਼ੁਰੂ ਕੀਤੀ ਗਈ ਹੈ ਧੁੰਦ ਦੇ ਮੌਸਮ ਨੂੰ ਦੇਖਦੇ ਹੋਏ ਮਾਤਾ ਗੁਜਰੀ ਭਲਾਈ ਕੇਂਦਰ ਬੁਢਲਾਡਾ ਦੇ ਵੱਲੋਂ। ਜਿਨ੍ਹਾਂ ਵਾਹਨਾਂ ਦੇ ਪਿੱਛੇ ਲਾਈਟਾਂ ਨਹੀਂ ਆ ਉਹਨਾਂ ਦੇ ਪਿੱਛੇ ਰਿਫਲੈਕਟਰ ਲਗਾ ਦਿੱਤੇ, ਕਿਉਂਕਿ ਜਿਨ੍ਹਾਂ ਵਾਹਨਾਂ ਦੇ ਪਿੱਛੇ ਲਾਈਟਾਂ ਹੁੰਦੀਆਂ ਨੇ ਤਾਂ ਜਦੋਂ ਕੋਈ ਪਿੱਛੋਂ ਗੱਡੀ ਆ ਰਹੀ ਹੁੰਦੀ ਆ, ਕੋਈ ਬਾਈਕ ਵਾਲਾ ਆ ਰਿਹਾ ਹੁੰਦਾ ਤਾਂ ਉਹ ਲਾਈਟਾਂ ਚਮਕ ਜਾਂਦੀਆਂ ਨੇ, ਤਾਂ ਉਹ ਹਾਦਸਾ ਹੋਣ ਤੋਂ ਬਚ ਜਾਂਦਾ। ਪਰ ਜਿਨ੍ਹਾਂ ਦੇ ਪਿੱਛੇ ਲਾਈਟਾਂ ਨਹੀਂ ਹੁੰਦੀਆਂ ਤਾਂ ਫਿਰ ਉਸ ਦੇ ਨਾਲ ਕਈ ਵਾਰ ਗੱਡੀ, ਕੋਈ ਬਾਈਕ, ਕੋਈ ਵਿਅਕਤੀ ਟਕਰਾ ਜਾਂਦਾ, ਤਾਂ ਜਿਸ ਤੋਂ ਬਾਅਦ ਹਾਦਸਾ ਹੋ ਜਾਂਦਾ। ਪਰ ਹੁਣ ਇਹ ਰਿਫਲੈਕਟਰ ਜਿਹੜੇ ਨੇ ਲਗਾਏ ਗਏ ਨੇ ਤਾਂ ਜੋ ਥੋੜੀ ਦੂਰੀ ਤੱਕ ਉਹਨਾਂ ਨੂੰ ਰਿਫਲੈਕਟ ਹੁੰਦੇ ਨਜ਼ਰ ਆ ਜਾਣਗੇ ਤਾਂ ਹਾਦਸਾ ਹੋਣ ਤੋਂ ਬਚ ਸਕਦਾ। ਤਾਂ ਵਾਕਈ ਹੀ ਕਾਬਲੇ ਤਾਰੀਫ ਆ ਇਹ ਜਿਹੜੇ ਭਲਾਈ ਦੇ ਕਾਰਜ ਕੀਤੇ ਜਾ ਰਹੇ ਨੇ। ਇਸ ਮੌਕੇ ਐਸਐਚਓ ਕਾਬਲਜੀਤ ਸਿੰਘ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਤੇ ਉਸ ਤੋਂ ਇਲਾਵਾ ਕੁਲਵੰਤ ਮਾਸਟਰ ਹਰਜਿੰਦਰ ਸਿੰਘ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਆ। ਤਾਂ ਜੋ ਇਹ ਸੇਵਾ ਨਿਭਾਈ ਜਾ ਰਹੀ ਆ, ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀ ਸੇਵਾ ਨਿਭਾਈ ਜਾਵੇਗੀ, ਪੂਰੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ ਤੇ ਐਸਐਚਓ ਦੀ ਵੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਬਿੱਟੂ ਬੁਢਲਾਡਾ ਦੇ ਵੱਲੋਂ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਹੈ।
ਧੁੰਦਾਂ ਦੇ ਮੌਸਮ ਦੇ ਵਿੱਚ ਜਦੋਂ ਰਿਫਲੈਕਟਰ ਲੱਗੇ ਹੋਣਗੇ ਤਾਂ ਨਾ ਤਾਂ ਜਿਹੜਾ ਬੰਦਾ ਇਹਨਾਂ ਦੇ ਪਿੱਛੋਂ, ਟਰਾਲੀਆਂ ਦੇ ਪਿੱਛੋਂ ਆਉਣ ਵਾਲਾ ਬੰਦਾ, ਉਹ ਵੀ ਸੁਰੱਖਿਅਤ ਹੋ ਜਾਂਦਾ ਰਿਫਲੈਕਸ਼ਨ ਦੇਖ ਕੇ, ਨਾਲੇ ਟਰਾਲੀਆਂ 'ਤੇ ਐਕਸੀਡੈਂਟ ਹੋਣ ਤੋਂ ਬਹੁਤ ਬਚਾਉਂਦਾ। ਮਤਲਬ ਕਿ ਇਸ ਨਾਲ ਪੂਰੀ ਜਿਹੜੀ ਹੈਗੀ ਟਰੈ ਆਪਣਾ ਸੁਰੱਖਿਆ ਹੋਊਗੀ ਆਉਣ ਵਾਲੇ ਵਹੀਕਲਾਂ ਦੀ ਜਿਹੜੇ ਸੜਕ 'ਤੇ ਰੋਡ 'ਤੇ ਚੱਲਦੇ ਆ। ਇਸ ਨਾਲ ਮਤਲਬ ਕਿ ਕੋਈ ਵੀ ਐਕਸੀਡੈਂਟ ਹੋਣ ਤੋਂ ਬਚਾਅ ਰਹਿੰਦਾ।
ਪਹਿਲਾਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਜਿੱਥੇ ਹੋਰ ਅਨੇਕਾਂ ਕਾਰਜ ਕੀਤੇ ਜਾਂਦੇ ਨੇ, ਅੱਠ ਮਾਰਚ ਨੂੰ ਤੇਰਾਂ ਬੱਚਿਆਂ ਦੇ ਵਿਆਹ ਕੀਤੇ ਜਾਂਦੇ ਨੇ, ਉੱਥੇ ਹੀ ਹੁਣ ਧੁੰਦਾਂ ਦਾ ਮੌਸਮ ਸ਼ੁਰੂ ਹੋ ਗਿਆ। ਹਰ ਸਾਲ ਅਸੀਂ ਇਹ ਵੱਖੋ ਵੱਖ ਮੋੜਾਂ ਦੇ ਉੱਤੇ, ਚੌਂਕਾਂ ਦੇ ਉੱਤੇ ਰਿਫਲੈਕਟਰ ਲਾਉਂਦੇ ਹਾਂ, ਤਾਂ ਜੋ ਜਿਨ੍ਹਾਂ ਵਹੀਕਲਾਂ ਦੇ ਉੱਤੇ ਲਾਈਟਾਂ ਨਹੀਂ ਹੁੰਦੀਆਂ, ਸਾਈਕਲ ਨੇ, ਟਰਾਲੀਆਂ ਨੇ ਜਾਂ ਹੋਰ ਜੋ ਵੀ ਸਾਧਨ ਨੇ, ਉਹਨਾਂ ਦੇ ਪਿੱਛੇ ਰਿਫਲੈਕਟਰ ਲਾਏ ਜਾਂਦੇ ਨੇ, ਜਿਨ੍ਹਾਂ ਲਈ ਸਾਨੂੰ ਚਰਨਜੀਤ ਸਿੰਘ ਮੈਦਾਨ ਜੋ ਕਿ ਡੈਨਮਾਰਕ ਤੋਂ ਨੇ, ਉਹਨਾਂ ਵੱਲੋਂ ਵੀ ਸਹਿਯੋਗ ਦਿੱਤਾ ਜਾਂਦਾ ਹੈ, ਹੋਰ ਸਾਰੇ ਸਹਿਯੋਗ ਦਿੰਦੇ ਨੇ। ਸੋ ਇਹ ਸੁਰੱਖਿਆ ਕਰਕੇ ਦੁਰਘਟਨਾਵਾਂ ਤੋਂ ਬਚਾਉਣ ਦੇ ਲਈ ਜ਼ਰੂਰੀ ਹੈ। ਸੋ ਇਹ ਹੁਣ ਸਾਡੀ ਜੋ ਮੁਹਿੰਮ ਹੈ ਲਗਾਤਾਰ ਪੰਦਰਾਂ ਦਿਨ ਚੱਲੇਗੀ, ਜੋ ਵੱਖੋ ਵੱਖ ਥਾਵਾਂ ਦੇ ਉੱਤੇ ਇਹ ਰਿਫਲੈਕਟਰ ਲਾਏ ਜਾਣਗੇ। ਸੋ ਸਾਰਿਆਂ ਦਾ ਧੰਨਵਾਦ ਜੋ ਇੱਥੇ ਮੈਂਬਰ ਪਹੁੰਚੇ ਨੇ, ਸਾਡੇ ਐਸਐਚਓ ਸਾਹਿਬ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਆਇਆਂ।
ਕੀ ਕਹੋਗੇ, ਮਾਤਾ ਗੁਜਰੀ ਜੀ ਜੋ ਕਾਰਜ ਕਰ ਰਹੀ ਹੈ, ਸਟਿੱਕਰ ਲਗਾ ਰਹੀ ਹੈ ਜੋ?
ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਹਮੇਸ਼ਾ ਹੀ ਮਨੁੱਖਤਾ ਦੀ ਸੇਵਾ ਦੇ ਵਿੱਚ ਲਗਾਤਾਰ ਕੰਮ ਕੀਤੇ ਜਾ ਰਹੇ ਹਨ, ਜਿਸ ਤਹਿਤ ਅੱਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਿਫਲੈਕਟਰ ਮੁਹਿੰਮ ਸ਼ੁਰੂ ਕੀਤੀ ਗਈ ਆ, ਜਿਸ ਦਾ ਮੇਨ ਮੁੱਖ ਮਕਸਦ ਹੀ ਇਨਸਾਨ ਦੀ ਜ਼ਿੰਦਗੀ ਨੂੰ ਬਚਾਉਣਾ ਹੀ ਆ, ਕਿਉਂਕਿ ਕਈ ਵਾਰ ਧੁੰਦਾਂ ਦੇ ਵਿੱਚ ਪਤਾ ਨਹੀਂ ਲੱਗਦਾ ਮੂਹਰੇ ਕੀ ਵਾਹਨ ਜਾ ਰਿਹਾ, ਉਹਦੇ ਰਿਫਲੈਕਟਰ ਨਾਲ ਪਤਾ ਲੱਗ ਜਾਂਦਾ ਕਿ ਮੂਹਰੇ ਆਹ ਵਾਹਨ ਜਾ ਰਿਹਾ। ਸੋ ਅਸੀਂ ਜਿੱਥੇ ਅੱਜ ਸਾਡੇ ਅ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਾਨਯੋਗ ਐਸਐਚਓ ਸਾਹਿਬ ਪਹੁੰਚਿਆ, ਪੁਲਿਸ ਪ੍ਰਸ਼ਾਸਨ ਪਹੁੰਚਿਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਨਾਲ ਸਾਡੇ ਪ੍ਰੈਸ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਮੈਂਬਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਨਾਲ ਮਾਤਾ ਗੁਜਰੀ ਭਲਾਈ ਕੇਂਦਰ ਦਿਨ ਰਾਤ ਦੁੱਗਣੀ ਤਰੱਕੀ ਕਰ ਰਿਹਾ। ਇਹ ਤਰੱਕੀ ਦੇ ਵਿੱਚ ਮੇਨ ਆਮ ਦਾਨੀ ਸੱਜਣਾ ਦੇ ਸਹਿਯੋਗ ਨਾਲ ਹੀ ਸਾਰੀ ਮੁਹਿੰਮ ਸਾਡੀਆਂ ਚੱਲਦੀਆਂ ਨੇ। ਅਸੀਂ ਇਹ ਮੁਹਿੰਮ ਲਗਾਤਾਰ ਜਿੰਨਾ ਟਾਈਮ ਧੁੰਦਾਂ ਪੈਣਗੀਆਂ ਜਾਰੀ ਰੱਖਾਂਗੇ। ਹਮੇਸ਼ਾ ਹੀ ਮਨੁੱਖਤਾ ਦੀ ਸੇਵਾ ਨੂੰ ਅੱਗੇ ਰੱਖ ਕੇ ਅਸੀਂ ਇਹ ਸਾਰੇ ਕਾਰਜ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ, ਐਸਐਚਓ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਆ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਗੁਰੂ ਨਾਨਕ ਕਾਲਜ ਦੇ ਕੋਲ ਬ੍ਰਿਜ ਦੇ ਕੋਲੋਂ ਇਹ ਸੇਵਾ ਸ਼ੁਰੂ ਕੀਤੀ ਗਈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੇਵਾ ਵਧਾਈ ਜਾਵੇਗੀ ਤਾਂ ਜੋ ਕੋਈ ਵੀ ਹਾਦਸੇ ਦਾ ਸ਼ਿਕਾਰ ਨਾ ਹੋਵੇ, ਕਿਸੇ ਦਾ ਵੀ ਪਰਿਵਾਰ ਦੇ ਨਾਲ ਵਿਛੋੜਾ ਨਾ ਪਵੇ।